ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਔਰ ਫਤਿਹਗੜ੍ਹ ਪੰਜਤੂਰ ਦਾ ਬਿਲਕੁਲ ਗਵੰਡੀ ਪਿੰਡ ਆ ਮਿੱਤਰੋ। ਤੇ ਇਹ ਪਿੰਡ ਨੂੰ ਸੜਕ ਆਉਂਦੀ ਆ ਜਿਹੜੀ ਮਿੱਤਰੋ ਧਰਮ ਸਿੰਘ ਵਾਲਾ, ਧਰਮ ਸਿੰਘ ਵਾਲੇ ਤੋਂ ਖੰਬੇ ਤੇ ਖੰਬਿਆਂ ਤੋਂ ਰਾਊਵਾਲ ਤੇ ਰਾਊਵਾਲ ਤੋਂ ਮੇਲਕ ਕੰਗਾ ਪਿੰਡ ਦੇ ਵਿੱਚ ਇਸ ਟਾਈਮ ਮੈਂ ਪਹੁੰਚਿਆ ਹੋਇਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਘਰੇਲੂ ਪਰਿਵਾਰ ਦੇ ਦੋ ਜਾਨਵਰ ਵੇਚਣੇ ਆ ਮਿੱਤਰੋ। ਇੱਕ ਤਾਂ ਦੁੱਲ ਮੈਂਹ ਆ ਤੇ ਇੱਕ ਮੈਂਹ ਝੋਟੀ ਹੈਗੀ ਆ ਪਹਿਲਣ, ਤਿਆਰ ਪਰ ਤਿਆਰ ਆ ਦੋਵੇਂ ਜਾਨਵਰ, ਇੱਕੋ ਤਰੀਕ ਨੂੰ ਦਿਨ ਪੂਰੇ ਆ ਇਹਨਾਂ ਦੇ। ਆਓ ਮਿਲਦੇ ਆ ਬਾਈ ਨੂੰ, ਪਹਿਲਾਂ ਆਪਾਂ ਇਹ ਮੈਂਹ ਬਾਰੇ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੱਡੇ ਭਾਈ?
ਠੀਕ ਠਾਕ ਜੀ, ਵਧੀਆ। ਆਪਣੇ ਸੁਣਾਓ ਤੁਸੀਂ ਜੀ?
ਘਰ ਚੜ੍ਹਦੀ ਕਲਾ, ਸਿਹਤਾਂ ਘਰ ਪਰਿਵਾਰ ਵੀ?
ਸਭ ਚੜ੍ਹਦੀ ਕਲਾ, ਵਧੀਆ ਜੀ।
ਚਲੋ ਸ਼ੁਕਰ ਆ। ਵੱਡੇ ਵੀਰੇ, ਇੱਕ ਵਾਰੀ ਨਾਮ ਦੱਸ ਦੇ ਆਪਣਾ ਭਾਈ।
ਵੀਰੇ ਮੇਰਾ ਨਾਮ ਬੇਅੰਤ ਸਿੰਘ ਜੀ, ਪਿਤਾ ਦਾ ਨਾਮ ਜਗਰਾਜ ਸਿੰਘ, ਪਿੰਡ ਮੇਲਕ ਕੰਗਾ ਜੀ।
ਮੇਲਕ ਕੰਗਾ ਹਨਾ?
ਹਾਂਜੀ।
ਤੇ ਇਹ ਆਪਣਾ ਮੰਨ ਲਾ ਰਾਊਵਾਲ ਤੋਂ ਜਿਹੜੀ ਸਿੱਧੀ ਸੜਕ, ਉਹ ਸੜਕ ਤੇ ਘਰ ਆ ਗਿਆ ਹਨਾ?
ਸੜਕ ਤੇ ਪਹਿਲਾ ਘਰ ਹੀ ਆਪਣਾ ਆਉਂਦਾ ਜੀ, ਬਾਹਰ ਬਾਹਰ ਹੀ।
ਠੀਕ ਆ ਵੀਰੇ। ਤੇ ਵੱਡੇ ਵੀਰੇ, ਨਾਮ ਕੀ ਆਪਣਾ?
ਨਾਮ ਬੇਅੰਤ ਸਿੰਘ ਜੀ।
ਬੇਅੰਤ ਸਿੰਘ। ਬੇਅੰਤ ਬਾਈ, ਫਿਰ ਦੋਵੇਂ ਮਹੀਆਂ ਵੇਚਣੀਆਂ ਜਿਹੜੀਆਂ ਆਹ ਜਿਹੜੀ ਮਹਿ ਆ, ਇਹ ਜਮਾਂਦਰੂ ਹੀ ਦੋਲਾ ਬਈ ਆਈ?
ਹਾਂਜੀ, ਦੋਵੇਂ ਵੇਚਣੇ। ਹਾਂਜੀ, ਜਮਾਂਦਰੂ ਦੋਲਾ ਵੀਰੇ।
ਠੀਕ ਆ। ਵੀ ਮੰਨ ਲਾ ਇੱਕ ਤਾਂ ਹੋ ਜਾਂਦਾ ਨਾ ਜਿਵੇਂ ਉਹ ਮੋਟਾ ਜਿਹਾ ਥਣ ਵਿਖਾਉਂਦੀ ਆ ਨਾਲ ਵੀ, ਕਈ ਵਾਰੀ ਆਪਾਂ ਕੱਟੀ ਕੁੱਟੀ ਦਾਗੀ ਕੀਤੀ ਹੁੰਦੀ ਤੈਨੂੰ।
ਨਹੀਂ ਨਹੀਂ ਵੀਰੇ, ਇਹ ਜਮਾਂਦਰੂ ਇਦਾਂ ਉਹਦੇ ਜੋ ਪਹਿਲੇ ਸੂਏ ਤੇ ਇਸ ਤਰ੍ਹਾਂ ਹੀ ਆਉਂਦਾ ਵਾ।
ਇਸ ਤਰ੍ਹਾਂ ਹੀ ਆਉਂਦਾ।
ਹਾਂਜੀ, ਕੋਈ ਨੁਕਸ ਹੈ ਨਹੀਂ ਇਸ ਚੱਕਰ ਦਾ ਕੋਈ ਵੀ।
ਓਕੇ ਓਕੇ, ਠੀਕ ਆ। ਤੇ ਵੱਡੇ ਵੀਰੇ, ਸੂਆ ਐਤਕੀ ਇਹ ਕਿੰਨਵਾਂ ਸੂਰੀ ਆ?
ਸੂਆ ਚੌਥਾ ਸੂਰੀ ਵੀਰੇ ਐਤਕੀ।
ਚੌਥਾ ਸੂਆ ਸੂਰੀ ਆ।
ਹਾਂਜੀ।
ਦਿਨ ਕਿੰਨੇ ਪਏ ਆ ਇਹਦੇ ਗਿਣਤੀ ਮੁਤਾਬਕ?
ਦਿਨ 20 ਤਰੀਕ ਨੂੰ ਵੀਰੇ ਪੂਰੇ ਆਏ ਦੀ, ਬਾਕੀ ਹਾਂ ਇੱਕ ਦੋ ਦਿਨ ਵੱਧ ਲੈ ਜੇ ਤਾਂ ਕਹਿ ਨਹੀਂ ਸਕਦੇ ਕੁਛ।
20 ਤਰੀਕ ਨੂੰ। ਓਕੇ, ਠੀਕ ਆ ਵੀਰੇ। ਦੁੱਧ ਵੱਡੇ ਵੀਰੇ ਕਿੰਨਾ ਕੁ ਚੋਇਆ ਹੋਇਆ ਆਪਾਂ?
ਦੁੱਧ ਵੀਰੇ 13-14 ਕਿਲੋ ਚਵਾ ਜਾਂਦੀ ਹੈ ਜੀ।
13-14 ਕਿਲੋ ਦੁੱਧ ਆਪਾਂ ਇਹਦੇ ਥੱਲੋਂ ਚੋਂਦੇ ਰਹੇ ਆ ਹੈ।
ਹਾਂਜੀ।
ਠੀਕ ਆ ਬਈ। ਚਵਾਈ ਚਵਾਈ ਕਿਵੇਂ ਲੱਗੀ ਆ?
ਚਵਾਈ ਬਿਲਕੁਲ ਪੋਲੀ ਆ ਵੀਰੇ।
ਓਕੇ ਵੀਰੇ, ਓਕੇ।
ਹਾਂਜੀ।
ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ ਤਾਂ ਫਿਰ ਲਾਂਭੇ ਦੀ ਗੁੰਜਾਇਸ਼ ਤਾਂ
ਕੋਈ ਲਾਂਭੇ ਦੀ ਗੱਲ ਨਹੀਂ, ਇੱਕ ਹੈਗਾ ਥੋੜਾ ਜਿਹਾ ਦੂਸਰੇ ਥਣ ਨਾਲੋਂ ਇਸ ਥਣ ਦੇ ਵਿੱਚ ਚਵਾਈ ਦਾ ਦੁੱਧ ਘੱਟ ਆ ਥੋੜਾ ਜਿਹਾ।
ਓਕੇ, ਜਿਹੜਾ ਇੱਧਰਲੇ ਪਾਸੇ ਵਾਲਾ ਥਣ ਇੱਕ ਵੱਡਾ ਥੋੜਾ ਜਿਹਾ ਵਿਖਾਉਂਦੀ ਵੀ ਆ ਹਨਾ, ਜਿਹੜਾ ਵੱਡਾ ਉਹਦੇ 'ਚ ਦੁੱਧ ਵੱਧਦਾ ਤੇ ਜਿਹੜਾ ਛੋਟਾ ਵਿਖਾਉਂਦੀ ਉਹਦੇ 'ਚ ਘੱਟ।
ਹਾਂ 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 ਹਾਂ, ਹੈਗਾ ਇਹ ਜਮਾਂਦਰੂ, ਇਹਦੇ ਵਿੱਚ ਕੋਈ ਨੁਕਸ ਵਾਲੀ ਗੱਲ ਨਹੀਂ।
ਮੰਨ ਲਾ ਜਿਵੇਂ ਆਪਾਂ 12 6 ਕਿਲੋ ਡੰਗ ਦਾ ਦੁੱਧ ਚੋਣੇ ਆ, ਉਹ ਥਣ ਦੇ ਵਿੱਚੋਂ ਕਿੰਨਾ ਕੁ ਦੇ ਦਿੰਦੀ ਆ?
ਹਾਂਜੀ, ਥੋੜਾ ਮੰਨ ਲਓ ਉਹਦਾ ਕੋਈ ਇਹਦੇ ਨਾਲੋਂ ਕਿਲੋ ਖੰਡ ਦਾ ਫਰਕ ਪੈਂਦਾ ਜੀ।
ਕਿਲੋ ਖੰਡ ਦਾ ਫਰਕ ਪੈਂਦਾ ਵੀ ਮੰਨ ਲਾ ਜੇ ਉਧਰੋਂ 4 ਚੋਣੇ ਆ, ਇਧਰੋਂ 2 ਨਿਕਲਦਾ ਵਾ।
ਹਾਂਜੀ, ਦੋ ਨਿਕਲਦਾ।
ਓਕੇ, ਠੀਕ ਆ ਬਾਈ। ਤੇ ਉਂਝ ਚਵਾ ਚੂ ਮੋਟਾ ਲੱਗਾ ਜਾਵਾ?
ਚਵਾ ਬਿਲਕੁਲ ਓਕੇ ਹੈ, ਚਵਾ ਦੀ ਗਾਰੰਟੀ ਆਪਣੀ।
ਇਹ ਜਿਹੜਾ ਥਣ ਘਾਟਾ ਜਿਵੇਂ ਜਮਾਂਦਰੂ ਤੋਂ ਹੀ ਆ ਹੁਣ?
ਜਮਾਂਦਰੂ ਵੀਰੇ, ਇਹ ਚ ਨੁਕਸ ਕੋਈ ਨਹੀਂਗਾ।
ਓਕੇ,
ਪਹਿਲਾਂ ਤੋਂ ਜਿਵੇਂ ਕਿ ਸਟਾਰਟਿੰਗ ਤੋਂ ਇਸ ਤਰ੍ਹਾਂ ਹੀ ਚੱਲ ਰਿਹਾ, ਇਦਾਂ ਹੀ ਚੱਲ ਰਿਹਾ ਜੀ।
ਉਹ ਵੀ ਪਹਿਲੇ ਸੂਏ ਤੋਂ ਐਂ ਦੁੱਧ ਦੇ ਰਹੀ ਆ। ਠੀਕ ਆ ਵੀਰੇ, ਠੀਕ ਆ। ਤੇ ਵੱਡੇ ਵੀਰੇ, ਫਿਰ ਐਤਕੀ ਇਹ ਟੀਕਾ ਸਾਂ ਕਿਹੜਾ ਲਵਾਤਾ ਇਹਨੂੰ?
ਠੀਕ ਹੈ ਵੀ ਮੈਗਨੇਟ ਬੁੱਲ ਦਾ ਹੀ ਆਪਣੇ PLD ਦੀ ਆਸਾਨ ਸਰਕਾਰੀ।
ਐ ਚਲੋ ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਉਹਦੇ ਤੋਂ ਦੋਵੇਂ ਝੋਟੀਆਂ ਉੱਤੇ ਗੱਭਣ ਹੈ ਜੀ।
ਉਹਦੇ ਤੋਂ ਗੱਭਣ ਹੈ। ਠੀਕ ਆ ਬਾਈ। ਵੀਰੇ, ਰੇਟ ਇਹਦਾ ਕੀ ਤੈਅ ਕਰਾਂਗੇ ਆਪਾਂ ਇਹ ਵੱਡੀ ਮੈਂਹ ਦਾ ਦੁੱਧ ਦਾ?
ਰੇਟ ਵੀਰੇ 1,35,000 ਰੁਪਇਆ ਮੰਗਦੇ ਆਪਾਂ ਜੀ।
1,35,000 ਰੁਪਇਆ, ਇਹਦੇ ਵਿੱਚ ਮਾਣ ਤਾਨ ਹੋ ਜਾਊਗਾ ਵੀਰੇ?
ਹਾਂਜੀ, ਕੋਈ ਗੱਲ ਨਹੀਂ, ਕਰ ਦਿਆਂਗੇ ਵੀਰੇ ਮਾਨ ਤਾਨ ਤਾਂ।
ਠੀਕ ਆ ਵੀਰੇ। ਇਹ ਹੋ ਗਈ ਇੱਕ ਨੰਬਰ ਤੇ। ਦੋ ਨੰਬਰ ਤੇ ਝੋਟੀ ਆ ਜਿਹੜੀ ਵੀਰੇ, ਉਹ ਪਹਿਲਣੀ ਆ ਬਾਈ?
ਹਾਂਜੀ, ਉਹ ਪਹਿਲਣ ਹੀ 4 ਸਾਲ ਤੋਂ ਉਮਰ ਥੋੜੀ ਘੱਟ ਹੀ ਹੈ ਉਹਦੀ।
ਓਕੇ, ਠੀਕ ਆ।
ਹਾਂਜੀ ਹਾਂਜੀ, ਉਹਦੇ 20 ਤਰੀਕ ਨੂੰ ਇੱਕ ਦਿਨ ਹੀ ਬਣੀਆਂ ਹੋਈਆਂ ਦੋਵੇਂ।
ਉਹਦੇ ਵੀ 20 ਤਰੀਕ ਨੂੰ ਦਿਨ ਪੂਰੇ? ਅੱਛਾ, ਇੱਕੇ ਦਿਨ ਹੀ ਬਣੀ ਆ। ਠੀਕ ਆ ਵੀਰੇ।
ਹਾਂਜੀ, ਉਹਦੇ ਸੇਮ,
ਤੇ ਵੱਡੇ ਵੀਰੇ, ਇਹਦੇ ਮੰਨ ਲਾ ਫਿਰ ਇਹਦੇ ਵੀ ਟੀਕਾ ਜਿਹੜਾ ਉਹੀ ਲਵਾਇਆ ਮੈਗਨੇਟ ਦਾ?
ਹਾਂਜੀ ਸੇਮ ਟੀਕਾ ਹੀ ਲੱਗਾ, ਮੈਗਨੇਟ ਬੁੱਲ ਦਾ ਹੀ ਲੱਗਿਆ।
ਲੇਵੇ ਲੂਵੇ ਵੱਲੋਂ ਕੱਟੀ ਖਰੀ ਆ ਹਨਾ ਬਾਈ?
ਹਾਂਜੀ, ਮਾਂ ਇਸੇ ਦੀ ਕੱਟੀ ਹੋਈ ਹੈ ਜੀ ਇਹ, ਮਾਵਾਂ ਧੀਆਂ ਹੀ।
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ ਕਿ ਇਸੇ ਦੀ? ਅੱਛਾ, ਮਾਵਾਂ ਧੀਆਂ ਹੀ ਆ ਦੋਵੇਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਠੀਕ ਆ। ਇੱਕ ਗੱਲ ਇਹ ਵੀ ਬਰੀਡ ਹੀ ਬਣੀ ਚਲੀ ਜਾਊ ਹਨਾ, ਰਵਾ ਹੀ ਚਲਾ ਜਾਊਗਾ।
ਹਾਂਜੀ।
ਹੂੰ।
ਤੇ ਵੱਡੇ ਵੀਰੇ, ਤੇਰਾ ਮਨ ਕੀ ਕਹਿਣਾ, ਐਤਕੀ ਝੋਟੀ ਦੁੱਧ ਚੰਗਾ ਦੇ ਜੂਗੀ ਯਾਰ ਪਹਿਲੇ?
ਦੁੱਧ 13-14 ਕਿਲੋ ਵੀਰੇ ਸੌਖਾ ਕੱਢਦੀ ਆਰਾਮ ਨਾਲ ਜੀ।
ਠੀਕ ਆ, ਇਹ ਮੈਂ ਝੋਟੀ ਪਹਿਲਾਂ ਵੀ 10-11 ਕਿਲੋ ਦੇ ਜੂਗੀ ਕਿ ਨਹੀਂ?
ਦੇ ਜੂਗੀ, ਦੇ ਜੂਗੀ ਬਿਲਕੁਲ।
ਇਹਦੇ 20 ਤਰੀਕ ਨੂੰ ਦਿਨ ਪੂਰੇ ਆ ਫਿਰ, ਅੱਜ ਹੈਗੀ ਆ 18 ਤਰੀਕ, 2 ਦਿਨ ਰਹਿ ਗਏ ਹਨਾ।
2 ਦਿਨ, ਹਾਂਜੀ ਹਾਂਜੀ, ਉੱਤੇ ਲੈ ਜੂਗਾ ਇਹ ਤਾਂ ਦਿਨ ਹਫਤਾ ਉੱਪਰ ਲੈ ਸਕਦੇ।
ਤੇ ਫਿਰ ਤਾਂ 5-7 ਦਿਨ ਲੈ ਜੂਗੀ ਝੋਟੀ, ਥੱਲੋਂ ਨਿਖਰ ਜੂਗੀ ਚੰਗੀ ਹਨਾ ਬਾਈ।
ਹਾਂਜੀ ਹਾਂਜੀ, ਬਿਲਕੁਲ ਜੀ।
ਥਣ ਥੁਣ ਚੰਗਾ ਲੱਗਾ ਵੀਰੇ।
ਹਾਂਜੀ ਹਾਂਜੀ, ਬਿਲਕੁਲ ਜੀ,
ਬਾਕੀ ਇੱਕ ਗੱਲ ਹੋਰ ਵੀ ਆ, ਲੇਵੇ ਦਾ ਲਿਬਾਸ ਲੰਬਾਈ ਚੜਾਈ ਚੰਗੀ ਆ ਹਨਾ।
ਬਿਲਕੁਲ ਜੀ, ਬਹੁਤ ਸੋਹਣਾ ਕੱਢ ਰਹੀ ਹੈ ਚੱਡਾ।
ਇਹਦਾ ਰੇਟ ਬਾਈ ਪਹਿਲਾਂ ਝੋਟੀ ਦਾ ਵੀਰੇ ਆਪਾਂ ਕੀ ਕਰਾਂ?
ਇਹਦਾ ਵੀਰੇ 1.20 ਆ ਲੈਣ ਦੇ ਨਾਲ ਜੀ।
ਠੀਕ ਹੈ, 1.20 ਆ।
ਹਾਂਜੀ
ਜੇ ਕੋਈ ਜੋੜਾ ਲੈ ਲਵੇ ਤਾਂ ਇਹਦਾ 2.55 ਬਣਦਾ ਹਨਾ।
ਹਾਂਜੀ ਹਾਂਜੀ, ਉਹਦਾ ਖੁੱਲਾ ਕਰ ਦਾਂਗੇ ਮਾਂ ਤਾਂ ਜੇ ਇਕੱਠੀਆਂ ਲੈਂਦਾ।
ਤੇ ਮਾਣ ਤਾਣ ਖੁੱਲਾ ਕਰ ਦੇਣ ਵੀ ਮਾਵਾਂ ਧੀਆਂ ਹੀ ਲੈਣ ਵਾਲਾ ਕੋਈ ਚੱਕਰ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਵੀਰੇ, ਲੈ ਵੀ ਆਪਣਾ ਨੰਬਰ ਦੇਈ ਵੀਰੇ ਇੱਕ ਵਾਰੀ ਵੀਰੇ।
ਵੀਰੇ ਮੇਰਾ ਨੰਬਰ ਹੈਗਾ 99682 23794।
99682 99682 23 23794।
794। ਹਾਂਜੀ, 99682 23794।
ਇੱਕ ਵਾਰੀ ਹੋਰ ਬੋਲ ਦੇ ਵੀਰੇ। ਹਾਂ ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਇਹ ਸੀਗਾ ਮੋਗੇ ਜ਼ਿਲ੍ਹੇ ਦਾ ਪਿੰਡ ਔਰ ਫਤਿਹਗੜ੍ਹ ਪੰਜਤੂਰ ਦਾ ਗਵੰਡੀ ਪਿੰਡ ਮੇਲਕ ਕੰਗਾ ਦੇ ਵਿੱਚ ਮੈਂ ਮੌਜੂਦ ਸੀਗਾ ਘਰੇਲੂ ਪਰਿਵਾਰ ਦੇ ਘਰੇ। ਮੇਲਕ ਕੰਗਾ ਤੋਂ ਜਿਹੜੀ ਰਾਊਵਾਲ ਨੂੰ ਸੜਕ ਜਾਂਦੀ ਹੈ, ਸੜਕ ਦੇ ਉੱਤੇ ਪਹਿਲਾ ਘਰ ਬਾਈ ਦਾ ਆਉਂਦਾ ਵਾ। ਤੇ ਜੇ ਆਪਾਂ ਰਾਊਵਾਲ ਤੋਂ ਆ ਕੇ ਮੇਲਕ ਕੰਗਾ ਦੇ ਵਿੱਚ ਵੜਨਾ ਹੋਵੇ ਤਾਂ ਫਿਰ ਵੀ ਮਿੱਤਰੋ ਪਹਿਲਾ ਘਰ ਹੀ ਆਉਂਦਾ ਬਾਈ ਦਾ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ, ਜਿਹੜੇ ਭਰਾ ਨੂੰ ਇਹ ਮੈਂ ਜਾਨਵਰ ਪਸੰਦ ਆ ਤੁਸੀਂ ਬਾਈਆਂ ਨਾਲ ਸੰਪਰਕ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।